ਸੱਤਰ ਸੱਤਰ ਕਿੱਲਿਆਂ ਦੀ ਮੈਂ ਵਾਹੀ ਕਰਦਾ ਰਿਹਾ ਤੇ ਕੋਈ ਫਿਰ ਉਹ ਉਹਦੇ 'ਚ ਮੈਂ ਕੋਈ ਇਹ ਬਦਨਾਮੀ ਨਹੀਂ ਸਮਝਦਾ।
ਸਹੀ ਗੱਲ ਹੈ।
ਮੈਂ ਤਾਂ ਕੋਸ਼ਿਸ਼ ਕਰਕੇ ਫੇਲ ਹੋ ਗਏ।
ਹਾਂ।
ਤਿੰਨ ਸਾਲ ਲਗਾਤਾਰ ਨਰਮਾ ਨਹੀਂ ਹੋਇਆ, ਸੱਠ ਕਿੱਲੇ ਬੀਜਦੇ ਰਹੇ ਤੇ ਬਚਣਾ ਕਿੱਥੋਂ ਸੀਗਾ?
ਹੂੰ।
ਮੰਨੇ ਨੇ ਆ ਬਾਬੇ ਦੀ ਇੱਥੇ ਵਿਖਾਵਾਂਗੇ ਕਿ ਐਵੇਂ ਦਲੱਤੇ ਮਾਰਦੇ ਆ ਵੀ ਅਖੇ ਰੱਬ ਵੀ ਮੰਨਿਆ ਕਦੇ।
ਤੁਸੀਂ ਨਾਲੇ ਹਾਂ ਵਿਖਾਵਾਂਗੇ, ਸਹੀ ਗੱਲ ਹੈ।
ਮੈਂ ਕਿਹਾ ਮੰਨ ਜਾ ਕਰੋ, ਹੈਗਾ ਸਭ। ਇੰਨਾ ਚਿਰ ਹਾੜੀ ਵੱਢਦੇ ਨਾ, ਹਰ ਜੋੜੀ ਨੂੰ ਪਾਈਏ ਘਿਓ ਦੀ ਚੂਰੀ, ਭਾਵੇਂ ਦੋ ਹੁੰਦੇ ਅਸੀਂ ਭਰਾ ਵੱਢਦੇ, ਬਾਕੀ ਸੀਰੀ ਹੁੰਦੇ, ਤੇ ਦੁੱਧ ਦਾ ਛੰਨਾ ਡੱਕ ਕੇ ਪੀਣਾ ਚੂਰੀ ਖਾ ਕੇ, ਤੇ ਫਿਰ ਤੇਰੇ ਬਾਬਾ ਬਹਿ ਜਾਂਦਾ ਦੇਗ ਲੈ ਕੇ ਮੀਟ ਬਣਾਉਂਦਾ ਹਰ ਤੀਜੇ ਦਿਨ ਦੋ ਕਿੱਲੋ।
ਹਾਂਜੀ। ਹੂੰ। ਹੂੰ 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 ਹੂੰ।
ਸੱਕਾਂ ਵਾਲੀ ਪਿੰਡ ਤੈਨੂੰ ਵਿਖਾ ਦਿਆਂ, ਤੇਰੇ ਵੀਹ ਵਜਾ ਛੱਡੀ ਇਹ ਜਿਹਾ
ਹਾਂ ਹਾਂ। ਨਹੀਂ, ਵਾਕਈ ਬਹੁਤ ਸੋਹਣਾ।
ਅੰਤ ਹੀ ਕੋਈ ਨਹੀਂ। ਇੱਥੋਂ ਟੱਪ ਜਾ ਗੰਗਾ ਨਗਰ ਤੂੰ, ਸਾਰੇ ਸਰਦਾਰ ਹੀ ਬੈਠੇ ਆ ਨਾਲ ਨਾਲ ਵੱਟ ਦੇ, ਗਾਜ ਸਿੰਘਪੁਰ, ਰਾਏ ਸਿੰਘ ਨਗਰ ਤੇ ਖਾਜੂ ਵਾਲਾ ਤੇ ਤੇਰੇ ਰਾਹ ਵਾਲਾ ਤੇ ਘੜਸਾਣਾ ਤੇ ਪਰੇ ਨਾਚਣੇ ਤਾਈਂ ਨਾ, ਤੇ ਕਿੱਡਾ ਛੱਪੜਾ ਇਹ।
ਹੂੰ। ਕਿੱਡਾ ਛੱਪੜ ਹੈ।
ਉਹਦੇ 'ਚ ਮੈਂ ਗਲੀ ਨਹੀਂ ਬਣਾਉਣ ਦਿੱਤੀ ਉਹਨੂੰ ਸਰਪੰਚ ਨੂੰ, ਪੱਪੂ ਨੂੰ।
ਹਾਂ ਹਾਂ।
ਆਦਾ ਕਿ ਗਲੀ ਬਣਾਉਣੀ ਬਹੁਤ ਹੈ। ਮੈਂ ਕਿਹਾ ਨਾਲੀਆਂ ਨਾ ਬਣਾ, ਮੱਛਰ ਖਾਜੂ ਪੱਟ ਕੇ।
ਗਰਮੀ ਵੀ ਕੱਢੀ ਆਉਂਦੀ ਬੱਟ, ਤੇ ਪਤਾ ਨਹੀਂ ਕਦੋਂ ਮੀਂਹ ਆਊਗਾ। ਜਿਹੜੇ weather ਵਾਲੇ ਉਹ ਤਾਂ ਦਿਖਾ ਦਿੰਦੇ ਰੋਜ਼, ਇੱਕ ਦਿਨ ਅੱਗੇ ਪਾ ਦਿੰਦੇ ਆ। ਬਾਕੀ ਸਹੀ ਤਾਂ ਬਾਈ ਬਲਜਿੰਦਰ ਨੂੰ ਪਤਾ ਹੋਣਾ, ਮੌਸਮ ਪੰਜਾਬ ਦੇ ਵਾਲੇ, ਉਹਨਾਂ ਨੂੰ ਪੁੱਛਾਂਗੇ। ਤੇ ਵੈਸੇ ਉਮੀਦ ਆ ਵੀ ਕੱਲ੍ਹ ਤੋਂ ਵਾਕਈ ਜਿਹੜਾ ਟੈਂਪਰੇਚਰ ਘੱਟ ਰਹੂਗਾ, ਸਾਰਾ ਹਫਤਾ ਇਕੱਤੀ, ਬੱਤੀ, ਤੇਤੀ ਡਿਗਰੀ ਐਂ ਰਹੂਗਾ। ਬਾਕੀ ਲੱਗ ਜੂ ਪਤਾ। ਕੇਰਾਂ ਤਾਂ ਨਾ ਬਸ ਪੁੱਛੋ ਨਾ, ਬਹੁਤ ਬੁਰਾ ਹਾਲ ਹੈ। ਗਰਮੀ ਗਰਮੀ। ਹੁਣ ਤੁਸੀਂ ਵੇਖ ਲਓ ਵੀ ਆਪਣਾ ਕੀ ਹਾਲ ਹੈ, ਪੰਛੀਆਂ ਦਾ ਵਿਚਾਰਿਆਂ ਦਾ ਕੀ ਹਾਲ ਹੋਣਾ, ਤੇ ਧੰਨ ਉਹ ਬੰਦੇ ਜਿਹੜੇ ਖੇਤਾਂ 'ਚ ਮਿਹਨਤ ਕਰਦੇ ਆ। ਬਹੁਤ ਔਖਾ ਬਾਈ। ਵਾਹ ਜੀ ਵਾਹ, ਬਹੁਤ ਸੋਹਣੀ ਰੰਗ ਦੀ ਮਰੂਤੀ ਆ ਗਈ। ਇਹ ਮਰੂਤੀਆਂ ਪਤਾ ਨਹੀਂ ਹੁੰਦੀਆਂ ਸਾਫ਼ ਹੈ, ਪਤਾ ਨਹੀਂ ਲੱਗਦੀਆਂ ਸਾਫ਼ ਹੈ, ਪਰ ਸੋਹਣੀਆਂ ਬਹੁਤ ਲੱਗਦੀਆਂ। ਇਹ ਰੰਗ ਹੋ ਗਿਆ, ਜਾਂ ਇਹ 'ਚ ਇੱਕ ਬਲੂ ਜਿਹਾ ਆਉਂਦਾ, ਇੱਕ ਚੈਰੀ ਆਉਂਦਾ, ਇੱਕ ਮੈਨੂੰ ਲੱਗਦਾ ਮਿਲਟਰੀ ਕਲਰ ਆਉਂਦਾ, ਬਹੁਤ ਸੋਹਣੀਆਂ ਲੱਗਦੀਆਂ। ਬਾਕੀ ਉਧਰ ਬੈਠੇ ਨੇ ਬਾਬਾ ਮੰਤਰੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਗਰਮੀ ਤੋਂ ਬਚ ਰਹੇ ਨੇ। ਬਾਬੇ ਦੇ ਬੈਠਣ ਨੂੰ ਵੈਸੇ ਵਧੀਆ ਬਣਿਆ ਹੋਇਆ ਸ਼ੈੱਡ should, ਮਾੜੀ ਮੋਟੀ ਹਵਾ ਵੀ ਲੱਗਦੀ ਹੋਣੀ ਹੈ। ਬਾਬਾ ਜੀ ਸਤਿ ਸ੍ਰੀ ਅਕਾਲ।
ਤਕੜੇ ਹੋ, ਬਚੇ ਹੋ ਗਰਮੀ ਤੋਂ?
ਗਰਮੀ ਨੇ ਤਾਂ ਮਾਰ
ਬੁਰਾ ਹਾਲ ਹੈ।
ਬਸ ਇੱਥੇ ਬਹਿੰਦੇ ਹਾਂ ਹਵਾ 'ਚ, ਪੱਖੇ ਹੇਠ ਵੀ, ਪੱਖੇ ਹੇਠ ਵੀ ਗਰਮੀ ਅੰਦਰ।
ਸਤਿ ਸ੍ਰੀ ਅਕਾਲ ਜੀ। ਹੈਗੀ ਹੈ ਨਾ, ਤਾਂ ਮਾਰਦਾ।
ਇੱਥੇ ਇੱਥੇ ਠੀਕ ਆ ਸਮਾਂ, ਹਵਾ ਆਉਂਦੀ।
ਇੱਥੇ ਠੀਕ ਹੈ। ਛੱਤ ਵਾਲੇ ਪੱਖੇ ਤਾਂ ਕੰਮ ਦੇ ਨਹੀਂ ਹੁਣ,
ਹਾਂ, ਪੱਖੇ ਨਹੀਂ ਬੇਟਾ ਗਰਮ, ਹਾਂ ਕਹਿੰਦਾ।
ਛੱਤਾਂ ਤਪ ਜਾਂਦੀਆਂ ਨਾ ਜੀ।
ਹਾਂ, ਇੱਥੇ ਹੀ ਬੇਰ ਇਹਦਾ ਹਵਾ ਆਉਂਦੀ ਹੈ ਨਾ ਜਦੋਂ, ਬਸ ਮੁੜ ਕੇ ਸੁੱਕ ਜਾਂਦਾ ਅਤੇ ਉਹ ਵੀ ਮੌਸਮ ਠੀਕ ਆ।
ਹਾਂ, ਤੇ ਮੌਸਮ ਵਿਭਾਗ ਦੇ ਵਾਲੇ ਆਖੀ ਤੇ ਜਾਂਦੇ ਵੀ ਕੱਲ੍ਹ ਤੋਂ ਮੀਂਹ ਆਉਣ ਲੱਗ ਜੂਗਾ।
ਕੋਈ ਹੈ ਨਹੀਂ ਗਾ।
ਹੈਂ, ਕਹਿੰਦੇ ਬਾਈ ਤਾਂ ਹੀ ਤਾਂ ਹੈ ਨਹੀਂ।
ਚੌਵੀ ਹੋ ਗਈ ਅੱਜ, ਇਹ ਤਾਂ ਪਰਸੋਂ ਦੇ ਆਖੀ ਜਾਂਦੇ, ਕੋਈ ਮੀਂਹ ਨਹੀਂ ਆਇਆ।
ਹਾਂ, ਆਖੀ ਤੇ ਪਰਸੋਂ ਦੇ ਜਾਂਦੇ ਆ, ਰੋਜ਼ ਇੱਕ ਦਿਨ ਵਧਾ ਦਿੰਦੇ ਆ।
ਰੋਜ਼ ਕੱਲ੍ਹ ਇੱਧਰ ਕਿਧਰੇ ਦੱਬ ਤੋਂ ਬੜੀ ਵੀ ਨਹੀਂ ਪੈ ਗਿਆ ਹੋਣਾ।
ਹਾਂ, ਕੱਲ੍ਹ ਲੰਬੀ ਸੀਗੀ, ਆਪਣੇ ਦਾ ਮਾੜਾ ਜਿਹਾ ਪਿਆ ਤੇ ਫਰਕ ਹੀ ਨਹੀਂ ਪਿਆ ਆਪਣੇ ਦਾ, ਗਰਮੀ ਤਾਂ ਉਨੀ ਦੀ ਉਨੀ ਹੈ।
ਨਾ ਨਾ, ਆਪਣੇ ਤਾਂ ਮੈਂ ਕਣੀਆਂ ਹੀ ਸੀ।
ਪਹਿਲੇ ਵੀ ਇੰਨੀ ਗਰਮੀ ਹੁੰਦੀ ਸੀ ਕਿ ਐਵੇਂ ਲੱਗਦਾ?
ਨਹੀਂ, ਗਰਮੀਆਂ ਬੜੀਆਂ ਹੁੰਦੀਆਂ ਸੀ, ਪਰ ਆਹ ਪੱਕੇ ਨਹੀਂ ਸੀ ਘਾਹ, ਸਾਰੀਆਂ ਗਲੀਆਂ, ਕੋਠੇ ਕੱਚੇ ਰਾਹ ਸੀਗੇ, ਇਹ ਕੱਖ ਨਹੀਂ ਸੀ ਹੁੰਦਾ ਟੱਕਾ ਹੀ।
ਹਾਂ, ਏਸੀ ਉਸੀ ਨਹੀਂ ਹੁੰਦੇ ਸੀ। ਏਸੀ ਨਾਲ ਵੀ ਗਰਮੀ ਤਾਂ ਬਹੁਤ ਵੱਧਦੀ ਹੈ।
ਨਾ ਬਿਜਲੀ ਨਹੀਂ ਹੁੰਦੀ ਸੀ, ਛੱਤਰ ਜੇ ਤਾਂ ਬਿਜਲੀ ਆਈ ਆਪਣੇ।
ਹੂੰ, ਕਿਉਂਕਿ ਏਸੀ ਜਿਹੜੀ ਗਰਮੈਸ਼ ਬਾਹਰ ਕੱਢਦੇ ਆ, ਉਹਦੇ ਨਾਲ ਫਿਰ ਦਿੱਕਤ ਆਉਂਦੀ ਆਉਂਦੀ ਹੈ।
ਹਾਂ, ਹਾੜੀਆਂ ਵੱਢਦੇ ਬੜੀਆਂ, ਇੱਕ ਸ਼ੁਮਾਰ ਗਰਮੀ ਹੁੰਦੀ, ਮਹੀਨਾ ਮਹੀਨਾ ਵੱਢੀ ਜਾਂਦੇ, ਖੜੇ ਹੋ ਜਾਂਦੇ, ਹਵਾ ਲੱਗ ਜਾਂਦੀ, ਹੁੰਦਾ ਹੀ ਕੁਝ ਨਹੀਂ ਸੀ ਯਾਰ।
ਹੂੰ ਹੂੰ ਰਾਤ ਨੂੰ ਤਾਂ ਪੂਰੀ ਠੰਡ ਹੋ ਜਾਂਦੀ ਹੋਣੀ ਹੈ।
ਹਾਂ, ਰਾਤ ਨੂੰ ਵਧੀਆ ਵਧੀਆ।
rajasthan 'ਚ ਹੁਣ ਵੀ ਆਈ ਹੈ, ਆਪਣੇ ਨਹੀਂ ਉਵੇਂ ਹੁੰਦੀ।
ਹਾਂ, ਆਪਣੇ ਨਹੀਂ ਹੁੰਦੀ ਉਵੇਂ।
ਆਪਣੇ ਤਾਂ ਬਾਹਲੀ ਭੈੜੀ ਹੁੰਦੀ ਰਾਤ ਨੂੰ ਹਨੇਰੀ ਆ ਜਾਂਦਾ, ਉਧਰ ਤਾਂ ਹਵਾ ਬੰਦ ਹੋ ਜਾਂਦੀ ਹੈ, ਲਾਈਟ ਉਹੀ ਬੰਦ ਹੁੰਦੀ ਹੈ, ਬੰਦੇ ਨੂੰ ਜਾਗ ਕੇ ਸਾਰੀ ਰਾਤ ਕੱਢਣੀ ਪੈਂਦੀ ਹੈ ਲਾਈਟ।
ਹਾਂ, ਲਾਈਟ ਬੰਦ ਹੋ ਲਾਈਟ ਉਦੋਂ ਹੀ ਬੰਦ ਹੋ ਜਾਂਦੀ ਬਸ, ਮਾੜੀ ਜਿਹੀ ਹਨੇਰੀ ਆ ਜੇ ਨਾ, ਉਦੋਂ ਹੀ ਲਾਈਟ ਬੰਦ ਹੋ ਜਾਂਦੀ।
ਹਾਂ, ਰਾਤ ਵੀ ਕੱਟ ਜਿਹਾ ਲੱਗਿਆ ਸੀ ਰਾਤ ਬਾਰਾਂ ਕੁ ਵਜੇ।
ਉਦੋਂ ਯਾਰ ਤਕੜੇ ਤਕੜੇ ਸੀ azumaan, ਲੋਕ ਉਦੋਂ ਬੇਟਾ ਤਕੜੇ ਸੀ, ਖੁਰਾਕਾਂ ਬੜੀਆਂ ਸੀਗੀਆਂ, ਮੀਟ ਸ਼ੀਟ ਖਾਣੇ ਚੰਗੇ, ਦੁੱਧ ਪੀਣੇ, ਦਸ ਦਸ ਮਈਆਂ ਹੁੰਦੀਆਂ ਕੋਲੇ, ਪਰਵਾਹ ਨਾ ਮੰਨਦੇ, ਤੜਕੇ ਦੜਾਂਗੇ ਮਾਰਦੇ, ਛੇ ਵਜੇ ਨਿਕਲ ਜਾਂਦੇ ਖੇਤ ਨੂੰ, ਸਾਰਾ ਦਿਨ ਹਾੜੀ ਵੱਢਣੀ ਯਾਰ ਆਥਣ ਤਾਈਂ, ਆਥਣੇ ਫੇਰ ਨੱਚਦੇ ਤੁਰੇ ਹੁੰਦੇ।
ਹਾਂਜੀ, ਖੁਰਾਕਾਂ ਚੰਗੀਆਂ ਸੀ। ਹੂੰ,
ਇਹੋ ਜਿਹੇ ਜ਼ਮਾਨੇ ਸੀਗੇ ਬੜੀ।
ਹੁਣ ਤਾਂ ਮਈਆਂ ਉਹ ਵੀ ਨਹੀਂ ਕਿਸੇ ਦੇ।
ਨਾ ਮਈਆਂ ਕਿਹੜੀਆਂ ਹੋਣਗੀਆਂ, ਜੇ ਹੈ ਤਾਂ ਕਿਸੇ ਦੇ ਕੋਈ ਚਾਰ ਕਿੱਲੋ ਦੁੱਧ ਦਾ ਦੋ ਡੱਬੇ ਵਾਲੇ ਨੂੰ ਪਾ ਦਿੰਦੇ ਆ।
ਹੂੰ, ਸਹੀ ਗੱਲ ਹੈ।
ਕੋਈ ਖਾਣ ਨਹੀਂ, ਕੋਈ ਪੀਣ ਨਹੀਂ, ਗੰਦੇ ਖਾਣ ਪੀਣਾ। ਇਹ ਤਾਂ ਪੁਰਾਣੇ ਹੱਡ ਆ ਸਾਡੇ ਸੰਡੇ, ਤਾਂ ਜਿਹੜੇ ਹੋਏ ਫਿਰਦੇ ਆ।
ਹੂੰ,
ਹੁਣ ਵਾਲੀਆਂ ਪੀੜ੍ਹੀਆਂ ਕਿੱਥੋਂ ਹੋ ਜਾਣਗੀਆਂ ਸਿਰੇ ਬਿਨ ਬਿਨ।
ਨਹੀਂ ਫਰਕ ਹੈਗਾ ਜੀ।
ਹਾਂ, ਫਰਕ ਗੱਲ ਤਾਂ।
ਜਦੋਂ ਬੇਬੇ ਬਿਮਾਰ ਹੋਈ ਨਾ ਜੀ, ਮੰਜੇ ਤੇ ਪਈ ਪਈ ਛੇ ਮਹੀਨੇ ਨੂੰ ਕੱਢ ਗਈ ਸੀ, ਮਤਲਬ ਬਹੁਤ ਘੱਟ ਖਾਧੇ ਪੀਤੇ ਬਿਨਾਂ, ਵੀ ਏਡੇ ਪੁਰਾਣੀਆਂ ਖੁਰਾਕਾਂ ਅੰਦਰ ਚੱਲੀ ਜਾਂਦੀਆਂ ਸੀ ਇਹਦੇ।
ਹਾਂ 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 ਆ ਤੇਰਾ ਦਾਦਾ ਫਿਰਦਾ ਹੀ ਵਧੀਆ, ਪਚਾਸੀ ਛਿਆਸੀ ਸਾਲ ਦਾ ਹੋ ਗਿਆ।
ਹਾਂ, ਵਧੀਆ ਵਧੀਆ, ਖੁਰਾਕਾਂ ਨਾਲ ਫਰਕ ਤਾਂ ਹੈ, ਸਹੀ ਗੱਲ ਹੈ।
ਹਾਂ, ਖੁਰਾਕਾਂ ਬੜੀਆਂ ਸੀ। ਜਿੰਨਾ ਚਿਰ ਹਾੜੀ ਵੱਢਦੇ ਨਾ, ਹਰ ਜੋੜੀ ਨੂੰ ਪਾਈਏ ਘਿਓ ਦੀ ਚੂਰੀ, ਭਾਵੇਂ ਦੋ ਹੁੰਦੇ ਅਸੀਂ ਭਰਾ ਵੱਢਦੇ, ਬਾਕੀ ਸੀਰੀ ਹੁੰਦੇ, ਤੇ ਦੁੱਧ ਦਾ ਛੰਨਾ ਡੱਕ ਕੇ ਪੀਣਾ ਚੂਰੀ ਖਾ ਕੇ, ਤੇ ਫਿਰ ਤੇਰੇ ਬਾਬਾ ਬਹਿ ਜਾਂਦਾ ਦੇਗ ਲੈ ਕੇ, ਮੀਟ ਬਣਾਉਂਦਾ ਹਰ ਤੀਜੇ ਦਿਨ ਦੋ ਕਿੱਲੋ।
ਹਾਂਜੀ। ਹੂੰ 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 ਅੱਛਾ, ਤੀਜੇ ਦਿਨ ਹੂੰ,
ਲੈ ਵੀ ਲਿਆਓ ਪੰਜ ਜਣੇ ਤੇ ਆਪਦਾ ਕੌਲੇ ਧਰੀ ਆਓ ਖਾਈ।
ਨਾਲੇ ਆਦੇ ਰੱਜ ਕੇ ਖਾ ਕੇ ਤੇ ਰੱਜ ਕੇ ਵਾਹ ਗਈ, ਉਹ ਗੱਲ ਹੈ ਹਨਾ।
ਭਾਈ ਬੜੇ ਬੜੀ ਕਮਾਈ ਕਰੀ, ਕੋਸ਼ਿਸ਼ ਕਰਕੇ ਫੇਲ ਹੋ ਗਈ ਮਤਲਬ।
ਹਾਂ,
ਸੱਤਰ ਸੱਤਰ ਕਿੱਲਿਆਂ ਦੀ ਮੈਂ ਵਾਹੀ ਕਰਦਾ ਰਿਹਾ, ਤੇ ਕੋਈ ਫਿਰ ਉਹ ਉਹਦੇ 'ਚ ਮੈਂ ਕੋਈ ਇਹ ਬਦਨਾਮੀ ਨਹੀਂ ਸਮਝਦਾ, ਮੈਂ ਤਾਂ ਕੋਸ਼ਿਸ਼ ਕਰਕੇ ਫੇਲ ਹੋ ਗਏ, ਫੇਲ ਹੋ ਜੇ ਉਹਦੀ ਮਰਜ਼ੀ ਹੈ।
ਸਹੀ ਗੱਲ ਹੈ। ਹੂੰ, ਹਾਂ,
ਖਰੇ ਬਥੇਰੀ ਦੁਨੀਆ ਫੇਲ ਹੋ ਜਾਂਦੀ ਆ।
ਕਾਮਯਾਬ ਹੋ ਜੇ ਕੋਸ਼ਿਸ਼ ਤਾਂ ਬ- ਬਾਰੀ ਨਿਆਰੀ ਹੈ।
ਹਾਂ, ਬਾਰੇ ਨੇੜੇ ਤਿੰਨ ਸਾਲ ਲਗਾਤਾਰ ਨਰਮਾ ਨਹੀਂ ਹੋਇਆ, ਸੱਠ ਕਿੱਲੇ ਬੀਜਦੇ ਰਹੇ ਤੇ ਬਚਣਾ ਕਿੱਥੋਂ ਸੀਗਾ?
ਮੈਂ ਹੂੰ ਨਰਮੇ ਦਾ ਆਪਣੇ ਬਾਹਲੀ ਭੈੜੀ ਹੋਈ ਹੈ ਨਾ।
ਬਹੁਤ ਭੈੜੀ ਹੋਈ ਹੈ।
ਨਰਮੇ ਦਾ ਆਏ ਸਾਲ ਕਦੇ ਚਿੱਟਾ ਮੱਛਰ ਪੈ ਗਿਆ, ਕਦੇ ਕੁਛ ਹੋ ਗਿਆ। ਇਹ ਤਾਂ ਮਜਬੂਰੀ ਬਾਰੇ ਨੂੰ ਬੰਦ ਕਰਨਾ ਪਿਆ ਨਰਮਾ।
ਹਾਂ ਹਾਂ, ਉਹ ਤਾਂ ਹੁਣ ਡਰਦੇ ਹੀ ਹੈ ਲੋਕ, ਭਾਵੇਂ ਹੁੰਦਾ ਹੀ ਹੈ ਨਰਮਾ। ਪਿਛਲੇ ਸਾਲ ਭਗਤਪੁਰੇ ਵਾਲਾ ਸਾਰਾ ਪਿੰਡ ਆ ਕੇ ਉੱਤੇ ਬਾਬੇ ਵਾਲੇ ਦੇ ਬਹਿੰਦੇ, ਯਾਰ ਮੰਤਰੀ ਨਰਮੇ ਨਾ ਹੋਏ ਤਾਂ ਮਰ ਜਾਂਗੇ ਯਾਰ।
ਹਾਂ, ਡਰਦੇ। ਹੂੰ
ਉਹ ਮੈਂ ਕਿਹਾ ਬੀਜੋ ਤਾਂ ਸਹੀ, ਕੋਈ ਗਵਾਰੀ ਬੀਜ ਲਿਓ ਯਾਰ, ਕੋਈ ਮੂੰਗੀ ਬੀਜ ਲਿਓ ਤੇ ਕੁਛ ਤਾਂ ਹੋਊ।
ਨਹੀਂ, ਆਹੋ ਸਹੀ ਗੱਲ ਹੈ, ਫੇਰ ਹੀ ਪਤਾ ਲੱਗੂ।
ਤੇ ਛੇ ਛੇ ਕੁਆਂਟਲ ਦਾ ਨਰਮਾ ਹੋ ਗਿਆ ਵਧੀਆ, ਦੋ ਤਿੰਨ ਸਪਰੇਆਂ ਨਾਲ।
ਹਾਂ, ਅੱਛਾ ਅੱਛਾ, ਹਾਂ। ਨਹੀਂ, ਉਧਰ ਹੁਣ ਹਰੀਪੁਰ ਕਣੀ ਵੀ ਘੱਟ ਗਿਆ ਨਰਮਾ, ਪਹਿਲਾਂ ਤਾਂ ਬਹੁਤ ਹੁੰਦਾ ਸੀ।
ਪਹਿਲਾਂ ਬਹੁਤ ਹੁੰਦਾ ਸੀ ਹੁਣ ਤੇ ਝੋਨੇ ਝੋ ਹੁਣ ਹੁਣ ਝੋਨਾ ਲਾਈ ਬੈਠਿਆ ਕੰਜਰ ਦੇ ਸਾਰੇ ਲਾ ਕੇ ਡੱਗ ਡੁੱਗ ਆ ਇੱਥੋਂ ਟੱਪ ਜੀ ਤੂੰ ਨਹਿਰ ਜੀ ਤੇ ਝੋਨਾ ਹੀ ਝੋਨਾ ਪਿੰਡ ਤਾਈਂ, ਹਰੀਪੁਰੇ ਤਾਈਂ।
ਆਪਣੇ ਪਿੰਡੋਂ ਚੁਣ ਜਾਂਦੇ ਰਹੇ ਚੁਗਣਾ। ਅੱਛਾ। ਹਾਂ, ਪਾਣੀ ਪੂਣੀ ਵਧੀਆ ਉੱਥੇ?
ਪਾਣੀ ਯਾਰ ਵਧੀਆ, ਫੰਨੇ ਖਾ ਬੋਰ ਲੱਗੇ ਤੇ ਨਹੀਂ ਮੀਂਹ ਮੂੰਹ ਤਾਂ ਡੱਗ ਡੱਗੀਆਂ ਭਰ ਲੈਂਦੇ ਆ ਤੇ ਲਈ ਡੱਗੀਆਂ।
ਚਲੋ ਵਧੀਆ ਫਿਰ ਤਾਂ। ਹਾਂ, ਆਹ ਡੱਗੀਆਂ ਸਰਕਾਰ ਸਬਸਿਡੀ ਦਿੰਦੀ ਉੱਥੇ ਮੈਨੂੰ ਲੱਗਦਾ।
ਹਾਂ, ਵਾਧੂ ਸਭ ਡੱਗ ਲਾਈ ਬੈਠੇ, ਵਿੱਘੇ ਵਿੱਘੇ ਚ ਡੱਗ ਲਾ ਛੱਡੇ ਯਾਰ।
ਬਾਹਰ ਤੇ ਵੀ ਸਬਸਿਡੀ ਊਂ ਵੀ।
ਇੱਕ ਡੱਗੀ ਕਾਕਾ ਪੱਚੀ ਪੱਚੀ ਕਿੱਲੇ ਪਾਣੀ ਲਾ ਦਿੰਦੀ ਆ।
ਹਾਂ, ਲਾਏ ਆ ਬਈ। ਹਾਂ, ਨਹੀਂ ਲਾ ਦਿੰਦੀ ਵਾਕਈ ਸਹੀ ਗੱਲ।
ਉੱਧਰ ਬਾਬੇ ਦੇ ਲੱਗੀ ਡੱਗੀ ਉੱਥੇ ਸਾਡੇ ਪੱਟੀ ਆਦਾ ਪੱਚੀ ਕਿੱਲੇ ਪਾਣੀ ਲਾ ਦਿੰਦੀ ਆ।
ਹੁਣ rajasthan ਕਿਸੇ ਕੋਲ ਘੱਟ ਨਹੀਂ ਰਿਹਾ। ਹੁਣ ਤਾਂ ਨਾ ਤੁਸੀਂ ਭਾਰਤਮਾਲਾ ਰੋਡ ਜਿਹੜੀ ਨਵੀਂ ਬਣੀ ਆ, ਉਹ ਤੇ ਬਾਗ ਲੱਗੇ ਆ, ਬਾਗ ਅਨਾਰਾਂ ਦੇ ਬਥੇਰੇ ਬਾਗ ਲੱਗੇ ਆ ਜੀ।
ਨਾ ਜੀ ਨਾ, ਨਾ ਅੰਤੀ ਕੋਈ ਨਹੀਂ। ਇੱਥੋਂ ਟੱਪ ਜਾ ਗੰਗਾ ਨਗਰ ਤੂੰ, ਸਾਰੇ ਸਰਦਾਰ ਹੀ ਬੈਠੇ ਆ ਨਾਲ ਨਾਲ ਵੱਟ ਦੇ, ਗਾਜ ਸਿੰਘਪੁਰ, ਰਾਏ ਸਿੰਘ ਨਗਰ ਤੇ ਖਾਜੂ ਵਾਲਾ ਤੇ ਤੇਰੇ ਰਾਹ ਵਾਲਾ ਤੇ ਘੜਸਾਣਾ ਤੇ ਪਰੇ ਨਾਚਣੇ ਤਾਈਂ ਨਾ ਫਿਰ ਜ਼ਮੀਨ ਆ, ਫਿਰ ਤੇ ਹਲ ਨਹੀਂ ਗੁੱਭਦਾ ਇਹ ਜੀ ਜ਼ਮੀਨ।
ਹੂੰ ਹੂੰ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ,
ਹਾਂ, ਬੜੇ ਸਰਦਾਰ ਲੋਕ ਬੈਠੇ ਆ ਤੇ ਪਾਣੀਆਂ ਦੇ ਬੜੇ ਅਰੇਂਜਮੈਂਟ ਆ। ਪਦਮਪੁਰ ਦੇ ਇਲਾਕੇ ਦੇ ਵਿੱਚ ਜਿਹੜੇ ਮਿਨਿਸਟਰ ਆ ਸਾਰੇ, ਜਿਵੇਂ ਟੀ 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 ਸੀ ਆ ਸੀਗਾ, ਆਪਣਾ ਕੰਗ ਸੀ, ਇਹ ਮਿਨਿਸਟਰ ਸੀ, ਇਹਨਾਂ ਦੀਆਂ ਨਹਿਰਾਂ ਨੂਹਰਾਂ ਵੀ ਬਹੁਤ ਚੱਲਦੀਆਂ।
ਸਹੀ ਹੈ। ਹਾਂਜੀ ਹਾਂਜੀ। ਹਾਂ। ਹੂੰ ਸਹੀ ਗੱਲ ਹੈ ਜੀ,
ਇੱਕ ਸਭ ਨੇ ਡੱਗ ਲਾ ਲਏ ਤੇ ਆਪਦੇ ਅਰੇਂਜਮੈਂਟ ਆ ਸਭ ਕੋਲੇ, ਸਭ ਦੇ ਨਹਿਰਾਂ ਨਾਲ ਬੋਰ ਲੱਗੇ ਆ।
ਹੈਗੀ ਹੈ ਜੀ। ਹੁਣ ਤਾਂ ਐਂ ਲੱਗਦਾ ਜੀ ਆਪਣੇ ਗਰਮੀ ਵੱਧ ਗਈ ਤੇ rajasthan 'ਚ ਘੱਟ ਗਈ ਹੁੰਦੀ ਹੈ।
ਹਰ rajasthan 'ਚ ਇੰਨੀ ਗਰਮੀ ਹੈ ਨਹੀਂ ਗੀ, ਹੈ ਨਹੀਂ ਗੀ ਯਾਰ।
ਹੈ ਨਹੀਂ ਨਾ? ਹਾਂ,
ਹੱਥ ਨੇ ਠੰਡੇ ਹੋਏ ਕਾਕਾ ਬਾਈ ਜਾਂਦੇ ਤੇ ਅੱਗ ਲੱਗੀ ਪਈ ਤਾਂ ਵੀ ਉੱਥੇ ਚੌਂਡੇ 'ਚ ਕੰਧਾਂ ਤਪਦੀਆਂ, ਥੱਲਿਓਂ ਥਾਂ ਪੱਕਾ ਹੈਗਾ।
ਅੱਗ, ਸਹੀ ਗੱਲ ਹੈ, ਸਹੀ ਗੱਲ ਹੈ। ਬਹੁਤ ਬੁਰਾ ਹਾਲ ਆ।
ਬਹੁਤ ਬੁਰਾ।
ਹੁਣ ਆਇਆ ਨਾ, ਪਹਿਲਾਂ ਵਧੀਆ ਵੱਡੇ ਵੱਡੇ ਪਿੱਪਲ ਹੁੰਦੇ ਸੀ, ਬੋਹੜ ਹੁੰਦੇ ਸੀ, ਲੋਕ ਥੱਲੇ ਥੱਲੇ ਬਹਿੰਦੇ।
ਉਹ ਹਾਂ, ਬਹਿੰਦੇ ਨਹੀਂ ਸੀ ਕੋਈ।
ਹਾਂ
ਅਸੀਂ ਤੇ ਤੜਕੇ ਨਿਕਲ ਜਾਣਾ ਕੰਮ ਤੋਂ ਆ ਕੇ ਦਸ ਵਜੇ, ਖਾਧੀ ਰੋਟੀ ਤੇ ਬੋਹੜ ਹੇਠ ਸਾਰਾ ਦਿਨ ਖੇਡਣਾ, ਤਿੰਨ ਵਜੇ ਆ ਕੇ ਘਰੇ ਪੀ ਕੇ ਚਾਹ ਤੇ ਫਿਰ ਖੇਤਾਂ ਨੂੰ।
ਹਾਂ ਹਾਂ। ਕਈ ਪਿੰਡਾਂ 'ਚ ਹਜੇ ਵੀ ਹੈਗੇ ਆ, ਬਹੁਤ ਵਧੀਆ ਹੈ।
ਹੈ ਹਾਂ, ਬਹਿੰਦੇ ਲੋਕ ਬੜੇ।
ਉਹ ਆਪਣੇ ਵਰਕਸ਼ਾਪ ਤੇ ਐਡਾ ਵਧੀਆ ਸੀ, ਐਵੇਂ ਪੱਟਤਾ।
ਉਹ ਵੱਟਤਾ ਸੱਕਾਂ ਵਾਲੀ ਪਿੰਡ ਤੈਨੂੰ ਵਿਖਾ ਦਿਆਂ, ਫਿਰ ਵੀਹ ਵਜਾ ਛੱਡੀ ਇਹੋ ਜਿਹਾ ਪਾਰਕ ਬੜਾ ਸੋਹਣਾ ਬਣਾਇਆ।
ਹਾਂ ਹਾਂ। ਨਹੀਂ, ਵਾਕਈ ਬਹੁਤ ਸੋਹਣਾ। ਉਹ ਮਿਹਨਤ ਹੀ ਬਹੁਤ ਕਰੀ ਸਰਪੰਚ ਨੇ ਬਾਈ,
ਹਾਂ, ਬੜੀ ਮਿਹਨਤ ਕੀਤੀ ਉਹਨੇ।
ਮਿਹਨਤ ਨਾਲ ਹੀ ਹੈ ਗੱਲ। ਐਂ ਚੱਲ ਪੱਟਣਾ ਤਾਂ ਠੀਕ ਹੈ, ਪੱਟ ਕੇ ਬੰਦਾ ਹੋਰ ਵੀ ਲਾ ਦੂ, ਪਰ ਐਂ ਹੁੰਦਾ ਨਹੀਂ, ਉਹ ਹੋਊਗਾ ਪੱਚੀ ਤੀਹ ਸਾਲਾਂ ਚ ਹੋਊਗਾ।
ਉਹ ਮੈਂ ਨਹੀਂ ਹੁੰਦਾ ਜਿਵੇਂ ਆਪਣਾ ਬੋਹੜ ਸੀ, ਮੰਜੇ ਡਾਹ ਲੈਂਦੇ ਤੇ ਉੱਤੇ ਦਾਣਿਆਂ ਤੇ ਬੜਾ ਵੱਡਾ ਬੋਹੜ ਸੀ।
ਹਾਂ, ਉਹਦਾ ਬੜਾ ਵੱਡਾ ਸੀ। ਅੱਛਾ, ਬੜਾ ਵੱਡਾ ਸੀ। ਜਾਂ ਆਪਣੇ ਉਧਰ ਹੁੰਦੇ ਸੀ ਬਾਬੇ ਦਰਸ਼ਨ ਕੇ ਬਾਹਰ ਚ ਦੋ ਪਿੱਪਲ ਕੇ ਬੋਹੜ ਸੀ, ਮਤਲਬ ਛੋਟੇ ਹੁੰਦੇ ਉਦੋਂ ਮੈਂ, ਇੱਕ ਸਰਕਾਰੀ ਸਕੂਲ ਚ, ਇੱਕ ਗੁਰੂ ਘਰ ਚ, ਹਨਾ।
ਪਿੱਪਲ ਹੁੰਦਾ ਸੀ, ਪਿੱਪਲ ਬਹੁਤ। ਹਾਂ ਹਾਂ, ਬਹੁਤ ਵੱਡਾ ਪਿੱਪਲ ਹੁੰਦਾ ਸੀ ਦਰਸ਼ਨ ਕੇ ਘਰ ਕੋਲ, ਬੜੇ ਬੰਦੇ ਬਹਿੰਦੇ ਉੱਥੇ, ਸਾਰੇ ਮੰਜੇ ਡਾਏ ਹੁੰਦੇ, ਹੱਥ ਨੇ ਜਗਦੇ ਮੰਜੇ ਬਜ਼ੁਰਗ।
ਬਹੁਤ ਵੱਡਾ, ਬਹੁਤ ਵੱਡਾ, ਉੱਥੇ ਬਹੁਤ ਰੌਣਕ ਮੇਲਾ ਹੁੰਦਾ ਸੀ। ਹਾਂ, ਹੁਣ rajasthan ਦੇ ਕਈ ਪਿੰਡਾਂ ਦੇ ਵੇਹਣੇ ਆਪਾਂ, ਛੱਪੜ ਕੱਚੇ ਉਵੇਂ ਵਧੀਆ, ਉੱਤੇ ਲੱਗੇ ਵੱਡੇ ਵੱਡੇ ਪਿੱਪਲ, ਤਾਸ਼ ਖੇਡੀ ਜਾਂਦੇ ਹੁੰਦੇ ਆ।
ਹਾਂ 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 ਆ ਤੇ ਭਗਤਪੁਰੇ ਨਹੀਂ ਵੇਂਦਾ ਕਿੱਡਾ ਛੱਪੜਾ ਤੇ ਕਿੱਡਾ ਛੱਪੜਾ ਇਹ।
ਹਾਂ ਹਾਂ, ਭਗਤਪੁਰੇ ਬਹੁਤ ਸੋਹਣਾ, ਕਿੱਡਾ ਛੱਪੜ।
ਉਹਦੇ 'ਚ ਮੈਂ ਗਲੀ ਨਹੀਂ ਬਣਾਉਣ ਦਿੱਤੀ ਉਹਨੂੰ, ਸਰਪੰਚ ਨੂੰ, ਪੱਪੂ ਨੂੰ।
ਹਾਂ ਹਾਂ
ਆਦਾ ਕਿ ਗਲੀ ਬਣਾਉਣੀ ਬਹੁਤ ਸੀ, ਮੈਂ ਕਿਹਾ ਨਾਲ ਗਿਆ ਨਾ ਬਣਾ, ਮੱਛਰ ਖਾਜੂ ਪੱਟ ਕੇ, ਤੇ ਉਵੇਂ ਰਹਿਣ ਦੇ ਤੂੰ, ਛੱਪੜ ਛੁੱਪੜ ਨੂੰ ਜਾਂਦਾ ਪਾਣੀ ਸਾਰੇ ਪਿੰਡ ਦਾ।
ਹਾਂ, ਸਹੀ ਗੱਲ ਹੈ।
ਤੇ ਉਹ ਵੀਰ ਸਿੰਘ ਵਾਲੇ ਪਾਸੇ ਬਣਾਤੀਆਂ ਖਾਲੀਆਂ, ਦੋਹੇ ਪਾਸੇ ਵੀਰ ਸਿੰਘ ਦਾ ਮੱਛਰ ਹੀ ਖਾ ਜਾਂਦਾ ਸੀ।
ਹਾਂ ਹਾਂ, ਸਹੀ ਗੱਲ ਹੈ। ਹੁਣ ਫਰਕ ਪਿਆ।
ਹਾਂ, ਇੰਨਾ ਮੱਛਰ ਹੋ ਗਿਆ ਦਾ।
ਹੁਣ ਤਾਂ ਆਪ ਯਾਰ ਦਵਾਈ ਵਾਲੇ ਮੁਰਕਾਂ ਨੇ ਗਰਮੀ ਕੰਟਰੋਲ ਕਰ ਲਈ ਬਾਈ, ਉਹ ਵੀ ਬੂਟੇ ਲਾਈ ਜਾਂਦੇ ਰੇਤੇ 'ਚ, ਵੇਖ ਲਓ ਤੁਸੀਂ।
ਬਿਲਕੁਲ ਬਿਲਕੁਲ, rajasthan ਦੇ ਵਿੱਚ ਪਿੰਡਾਂ ਦੇ ਵਿੱਚ ਬੜੇ ਦਰਖਤ ਨੇ।
ਪਿੰਡਾਂ ਵਾਲੇ ਤਾਂ ਲਾਉਂਦੇ ਆ ਬਹੁਤ, ਐਵੇਂ ਕਹਿੰਦੇ ਕਿ ਬਥੇਰੇ ਥਾਵਾਂ ਤੇ ਪਾਣੀ ਨਹੀਂ ਪਾਉਂਦੇ।
ਹਾਂ ਹਾਂ, ਮਹਾਰਾਜ ਕੇ ਚੱਕ ਬੜੇ ਦਰਖਤ ਆ ਪਿੰਡ ਦੇ ਵਿੱਚ, ਨਿੰਮ ਨੁੰਮ ਬੜੇ ਨੂੰ, ਬਹੁਤ ਹਰਿਆਲੀ ਹੈ।
ਹਾਂ, ਹੈਗੇ ਆ ਜੀ। ਹੂੰ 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 ਉਹ ਐ ਨਾ, ਸਭ ਤੋਂ ਜੇ ਵਧੀਆ ਤਾਂ ਹੁਣ ਛਾਂ ਵਾਲਾ ਤਾਂ ਆਪਾਂ ਉਹੀ ਮੰਨਦੇ ਪਿੱਪਲ ਤੇ ਬੋਹੜ ਨੂੰ ਟਾਈਮ ਬਹੁਤ ਲੱਗਦਾ ਹੋਣ 'ਚ।
ਉਹਨਾਂ ਨੂੰ ਜੀ ਹੁਣ ਨਹੀਂ, ਹੁਣ ਇਹ ਤਾਂ ਕਈ ਸਾਲਾਂ 'ਚ ਹੋਣਗੇ।
ਹੂੰ, ਜ਼ਿੰਦਗੀ ਲੰਘ ਜਾਂਦੀ ਬੰਦੇ ਦੀ।
ਆਹ ਤੇਰੇ ਕੋਲੇ ਲੱਗੇ ਹੀ ਆ ਗੁਰਦੁਆਰੇ ਆਪਣੇ, ਹੋਏ ਤਾਂ ਖੜੇ ਆ, ਪਰ ਟਾਈਮ ਲੱਗਦਾ ਹੀ ਆ ਬਾਹਲਾ।
ਹਾਂ ਹਾਂ, ਉਹ ਬਾਹਲੇ ਸਲੋ ਵੱਧਦੇ ਆ।
ਹਾਂ, ਸਲੋ ਬਾਤੇ ਟਾਹਲੀ ਹੋਈ, ਇਹ ਹੋਇਆ ਇਹ, ਪਰ ਅਮਰੀਕਾ ਮੁਲਕਾਂ 'ਚ ਮਿੱਠੂਆ ਦਾ ਇਹ ਨਹੀਂ ਹੁੰਦੇ ਦਰਖਤ।
ਹੂੰ, ਅੱਛਾ, ਇਹ ਨਹੀਂ ਹੁੰਦੇ ਉਹ ਤੇ ਹੋਰ ਹੋਣੇ, ਉੱਥੇ ਊਂ ਵੀ ਠੰਡ ਰਹਿੰਦੀ ਹੈ।
ਹਾਂ ਹਾਂ, ਹੋਰ ਆਦਾ ਵੇਖੀ ਨਮੋਲੀਆਂ ਵਾਲੇ ਤੇ ਕਿੱਕਰਾਈਆਂ ਤੇ ਹਾਂ, ਅੱਡ ਵੈਰਾਈਟੀ ਉੱਧਰ।
ਹਾਂ ਹਾਂ, ਵੈਰਾਈਟੀ ਅਲੱਗ ਹੈ। ਚਲੋ ਵੇਖਦੇ ਹਾਂ ਕੱਲ੍ਹ ਨੂੰ ਮੀਂਹ ਆਉਂਦਾ ਕਿ ਨਹੀਂ ਆਉਂਦਾ, ਫਿਰ ਅਪਡੇਟ ਦੇਵਾਂਗੇ।
ਫੇਰ ਹਾਂ, ਫੇਰ ਕਰਾਂਗੇ ਕੁਛ ਸਵੇਰੇ ਸਵੇਰੇ ਪੈਣ ਦੇ ਕਿਰਾ ਤੂੰ ਮੀਂਹ ਕਦੇ।
ਹਾਂ, ਠੀਕ ਆ ਬਾਬਾ ਜੀ, ਕਰੋ ਰੈਸਟ ਤੁਸੀਂ ਵੀ। ਹਾਂ, ਸਵੇਰੇ ਬਣਾਵਾਂਗੇ ਵੀਡੀਓ ਆਪਾਂ।
ਮੈਂ ਹੁਣ ਅਮਰਤ ਨਾਲ ਮੇਰਾ ਵਾਅਦਾ, ਤੜਕੇ ਕੁੱਜੀਆਂ ਕੱਢਣਗੇ ਅਸੀਂ ਵਰਕਸ਼ਾਪ ਬੰਨੀ, ਉਹ ਸਾਨੂੰ ਥਿਆਈ ਨਹੀਂ ਬੇਟਾ ਕੁੱਜੀ।
ਹੂੰ, ਅੱਛਾ, ਕੱਢਿਆ ਤਾਂ ਅੱਛਾ ਅੱਛਾ ਜੀ ਨਹੀਂ।
ਆ ਸਾਡੇ ਕੋਲ ਡੰਡਾ ਵੀ ਸੀਗਾ, ਉਹ ਆਦਾ ਉਹ ਆਦਾ ਪੌਣੇ ਪੰਜ ਵਜੇ ਆ ਜੀ, ਦੋਵੇਂ ਚੱਲਾਂਗੇ ਕਹੀ ਲੈ ਕੇ ਪੱਟ ਕੇ ਬੰਗਾ ਡੇਰੇ ਲਿਆ ਰੱਖ ਹੈਂ।
ਹਾਂ, ਕੱਢ ਕੇ ਆਇਓ ਤਾਂ ਸਹੀ ਗੱਲ ਹੈ। ਹਾਂ, ਸਹੀ ਹੈ। ਤੇ ਬਾਕੀ ਤੇ ਆ ਗਈਆਂ, ਬਾਕੀ ਤੇ ਆ ਗਈਆਂ, ਇੱਕ ਰਹੀ ਗੱਲੀ ਜਿਹੜੀ ਪਰਲੇ ਪਾਸੇ ਵਾਲੀ ਹੈ।
ਬਾਕੀ ਜਾਗੀਆਂ ਕਢਾ ਤੂੰ, ਉਹ ਰਹਿੰਦੀ ਚੁੰਡ। ਹਾਂਜੀ, ਡੱਗੀ ਤੇ।
ਚਲੋ ਉਹ ਵੀ ਕੱਢਿਓ ਤੇ ਫਿਰ ਆਪਾਂ ਪਰਮਾਤਮਾ ਮਿਹਰ ਕਰੇ, ਫਿਰ ਕੀ ਕੱਲ ਨੂੰ ਹੀ ਮੀਂਹ ਆਊਗਾ, ਵੇਖੋ ਤੁਸੀਂ ਨਾਲੇ।
ਹਾਂ, ਵੇਖਦੇ ਚੱਲ ਕਰਾਮਾਤ ਵੇਨੇ ਆ ਬਾਬੇ ਦੀ ਤੇ ਵਿਖਾਵਾਂਗੇ ਕਈ ਐਵੇਂ ਦਲਾਤੇ ਮਾਰਦੇ ਆ ਵੀ ਅਖੇ ਰੱਬ ਵੀ ਮੰਨਿਆ ਕਦੇ।
ਹਾਂ, ਵਿਖਾਵਾਂਗੇ, ਸਹੀ ਗੱਲ ਹੈ।
ਮੈਂ ਕਿਹਾ ਮੰਨ ਜਾ ਕਰੋ, ਹੈਗਾ ਸਭ ਕੁਛ, ਹੈਗੀਆਂ ਸਭ ਕੁਛ।
ਨਹੀਂ ਹੁੰਦੀਆਂ ਇਹ ਚੀਜ਼ਾਂ ਬਈ। ਠੀਕ ਆ ਬਾਈ, ਤੁਹਾਨੂੰ ਕੱਲ ਨੂੰ ਦੱਸਾਂਗੇ ਅਸੀਂ ਕੁੱਜੇ ਕੱਢਣ ਤੋਂ ਬਾਅਦ ਵੀ ਮੀਂਹ ਕਿੰਨੇ ਟਾਈਮ ਚ ਆਉਂਦਾ।
ਚੰਗਾ ਜੀ।
ਸਾਨੂੰ ਉਮੀਦ ਆ ਵੀ ਕੱਲ ਨੂੰ ਪੱਕਾ ਮੀਂਹ ਆ ਜਾਊਗਾ। ਤੜਕੇ ਪੰਜ ਵਜੇ ਜਾਣਾ? ਪੌਣੇ ਪੰਜ। ਓਕੇ ਬਾਬਾ ਜੀ। ਹਾਂ, ਇਹ ਰੀਤੀ ਰਿਵਾਜ ਆ ਪਿੰਡਾਂ ਦੇ ਸਾਡੇ।